ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਇਕਬਾਲ ਸਿੰਘ ਝੂੰਦਾਂ ਜਿੰਦਾਬਾਦ। ਇਕਬਾਲ ਸਿੰਘ ਝੂੰਦਾਂ ਜਿੰਦਾਬਾਦ। ਬੋਲੇ ਸੋ ਨਿਹਾਲ। ਜਿੰਦਾਬਾਦ। ਰਣਜੀਤ ਕਾਤਰੋਂ ਜਿੰਦਾਬਾਦ। ਜਿੰਦਾਬਾਦ। ਵੀਰਾ ਸਾਡਾ ਜਿੰਦਾਬਾਦ। ਜਿੰਦਾਬਾਦ। ਮੈਂ ਉਹੀ ਜਸਵਿੰਦਰ ਕੌਰ ਆ। ਹੁਣ ਤੁਹਾਡੇ ਚਰਨਾਂ 'ਚ ਬੇਨਤੀ ਕਰਨਾ ਹੈ ਵੀ ਇਕਬਾਲ ਸਿੰਘ ਝੂੰਦਾਂ ਨੂੰ ਕੱਲੀ ਕੱਲੀ ਵੋਟ ਤੇ ਪਹਿਰਾ ਦੇ ਕੇ ਆਪਾਂ ਸਾਰੇ ਝੂੰਦਾਂ ਬਣ ਜਾਓ। ਇਹ ਕੱਲੇ ਦੀ ਇਲੈਕਸ਼ਨ ਨਹੀਂ ਵੀ ਕੈਂਡੀਡੇਟ।
ਬੇਨਤੀ ਹੈ ਕਿ ਸਾਨੂੰ ਪਾਣੀ ਦਿੱਤਾ ਜਾਵੇ।
ਮਾਤਾ ਜੀ, ਕੀ ਨਾਮ ਆਪਣਾ ਜੀ?
ਤੇ ਸਾਨੂੰ
ਇੱਥੇ ਦੇ ਮਹੱਲੇ, ਇੱਕ ਮਿੰਟ ਜੀ, ਕੀ ਕਹਿਣਾ ਚਾਹੋਗੇ ਅੱਜ ਮਹੱਲੇ ਵਿੱਚ?
ਅਸੀਂ ਪਾਣੀ ਵਾਸਤੇ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਪਾਣੀ ਤੋਂ ਬਹੁਤ ਜ਼ਿਆਦਾ ਦੁਖੀ ਹਾਂ ਅਸੀਂ। ਗਰਮੀ ਦਾ ਟਾਈਮ ਹੈ, ਪਾਣੀ ਨਹੀਂ ਆਉਂਦਾ ਕਈ ਕਈ ਦਿਨ ਸਾਡੇ। ਪਾਣੀ ਤੋਂ ਬਹੁਤ ਦੁਖੀ ਹਾਂ।
ਬਹੁਤ ਜ਼ਿਆਦਾ।
ਅੱਛਾ, ਹੋਰ ਦਿੱਕਤ ਵਗੈਰਾ ਕੋਈ?
ਬਹੁਤ ਦਿੱਕਤ ਸਾਡੇ ਆ ਸੂਏ ਤੇ ਲਾਈਟਾਂ ਲੂਟਾਂ ਲੱਗੀਆਂ ਜਾਣ, ਅਜੇ ਤੇ ਆਪਾਂ ਸੂਏ ਦੇ ਥੱਲੇ ਉਤਰਦੇ ਤੇ ਵੀ ਇੱਟ ਲੱਗੀ ਜਾਵੇ।
ਇੱਕ ਜਣੇ ਬੋਲੋ।
ਵੀ ਉੱਥੇ ਇੱਟ ਲੱਗੀ ਜਾਵੇ, ਉੱਥੇ ਉਤਰਨਾ ਚੜ੍ਹਨਾ ਸਾਨੂੰ ਬਹੁਤ ਔਖਾ।
ਜਿਹੜੀ ਮਰਜ਼ੀ ਇੱਟ ਲਵਾ ਦੇਣ, ਸਾਨੂੰ ਉਹ ਨਹੀਂ ਹੈਗਾ ਵੀ ਆਹ ਇੱਟ।
ਅੱਗੇ ਆਓ ਜੀ ਮਾੜੇ। ਕੀ ਨਾਮ?
ਠੀਕ ਹੈ।
ਕੀ ਨਾਮ ਹੈ ਜੀ ਆਪਣਾ? ਕੀ ਕਹਿਣਾ ਚਾਹੁੰਦੇ ਜੀ?
ਜੇ ਅਸੀਂ ਕਹਿੰਦੇ ਸੂਬੇ ਤੋਂ ਵੀ ਟੈਲਾਂ ਦੀਆਂ ਟੈਲਾਂ ਲੱਗਦੇ, ਇੱਟਾਂ ਲਾਈਆਂ ਜਾਣ। ਇੱਕ ਸੂਬੇ ਦੇ ਧੁਰ ਤੱਕ ਲਾਈਟ ਲੱਗਣੀ ਚਾਹੀਦੀ। ਸਾਡੇ ਬੱਚੇ ਆਉਂਦੇ ਨੇ ਅੱਧੀ ਰਾਤ ਨੂੰ, ਜਿਹੜਾ ਦੇਖਦਾ ਘੇਰ ਲੈਂਦਾ। ਮਿਹਨਤ ਕਰਕੇ ਆਉਂਦੇ ਨੇ, ਜਿਹੜੇ ਜੇਬ 'ਚ ਪੈਸੇ ਹੁੰਦੇ ਨੇ ਚਾਕੂ ਦਿਖਾਉਂਦੇ ਨੇ, ਸਭ ਕੁਝ ਦਿਖਾ ਕੇ ਪੈਸਾ ਖੋਹ ਲੈਂਦੇ ਨੇ।
ਇੱਥੇ ਸਫੇਦੇ ਖੋਲੋ।
ਕੀ ਕਹਿਣਾ ਚਾਹੁੰਦੇ ਤੁਸੀਂ ਜੀ?
ਬਸ ਆ ਕਹਿ ਤਾਂ ਭੈਣ ਜੀ ਨੇ, ਠੀਕ ਹੈ ਸਾਰ। ਇਹ ਬੱਚਿਆਂ ਵਿੱਚ ਹੀ ਹੈ ਬਸ, ਇਹ ਸਾਡੇ ਤਾਂ ਬੱਚਿਆਂ ਦੀ ਕੁਛ ਕਰਨਾ ਚਾਹੀਦਾ। ਰਾਤ ਬਰਾਤੀ ਬੱਚੇ ਆਉਂਦੇ ਨੇ, ਕੰਮ ਕਰਕੇ ਮਿਹਨਤ ਕਰਕੇ ਆਉਂਦੇ ਨੇ, ਰਸਤੇ 'ਚ ਘੇਰ ਲੈਂਦੇ ਨੇ ਬੱਚਿਆਂ ਨੂੰ।
ਨਸ਼ੇੜੀ ਹੈਗੇ, ਨਸ਼ੇੜੀ ਟੋਲੇ ਬਣੇ ਹੋਏ ਨੇ, ਉਹ ਬੈਠੇ ਰਹਿੰਦੇ ਨੇ, ਜਿਹਨੂੰ ਦੇਖਦੇ ਨੇ ਫੜ ਲੈਂਦੇ ਨੇ।
ਕੋਈ ਨਹੀਂ ਸੁਣਦਾ ਸਾਡੀ। ਇੰਨਾ ਚਿਰ ਹੋ ਗਿਆ, 20 ਸਾਲ ਹੋ ਗਏ ਇੱਥੇ ਰਹਿੰਦੇ ਨੂੰ। ਆ ਭੈਣ ਜੀ ਨੇ ਜ਼ਰੂਰ ਸੁਣੀ ਸੀਗੀ, ਇੱਥੇ ਇੱਟਾਂ ਲਵਾ ਕੇ ਗਈ ਸੀਗੀ, ਨਾਲੀਆਂ ਬਣਵਾ ਬਣਵਾ ਕੇ।
ਇਹਦੇ ਉੱਤੇ ਤਾਂ ਬੜਾ ਜ਼ੋਰ।
ਇਹਨਾਂ ਦਾ ਤਾਂ ਬਹੁਤ ਧੰਨਵਾਦ ਕੀਤਾ ਸਾਡੇ ਮਹੱਲੇ ਨੂੰ, ਬਹੁਤ ਉੱਚਾ ਚੱਕਿਆ ਹੈ।
ਹੁਣ ਵੀ ਇਹ ਤਾਂ ਬਹੁਤ ਮਿਹਨਤ।
ਨਾ ਇੱਥੇ ਕੋਈ
ਹੁਣ ਵੀ ਖੜੇ ਆ ਅਸੀਂ ਇਹਨਾਂ ਦੇ ਨਾਲ ਹੀ ਖੜੇ ਆ।
ਨਾ ਇੱਥੇ ਕੋਈ ਐਮਸੀ ਸੁਣਦਾ, ਨਾ ਕੋਈ ਇੱਥੇ।
ਕੋਈ ਨਹੀਂ ਸੁਣਦਾ, ਵੋਟ ਲੈ ਕੇ ਚਲੇ ਜਾਂਦੇ ਨੇ, ਵੋਟ ਲੈ ਕੇ ਚਲੇ ਜਾਂਦੇ ਨੇ, ਕੋਈ ਨਹੀਂ ਸੁਣਾਈ ਕਰਦਾ।
ਹੋਰ ਇੱਕ ਵਾਰੀ ਨਹੀਂ ਆ ਕੇ ਖੜਿਆ ਉਹਨਾਂ।
ਵਾਈਟ ਕਰ।
ਉਹਦੇ ਨਾਲ ਸਾਰੀ।
ਰੰਧਾਵਾ ਸਾਹਿਬ, ਪਿੰਡਾਂ ਵਿੱਚ ਜਾ ਰਹੇ ਹੋ ਚੋਣ ਪ੍ਰਚਾਰ ਲਈ, ਕਿਵੇਂ ਲੱਗ ਰਿਹਾ, ਕੀ ਕਹੋਗੇ?
ਪਿੰਡਾਂ ਵਿੱਚ ਬਹੁਤ ਵਧੀਆ ਹੰਗਾਰਾ ਹੈ। ਲੋਕ ਉਡੀਕਦੇ ਨੇ ਵੀ ਅਕਾਲੀ ਦਲ ਆਵੇ, ਸਾਡੇ ਕੋਲ ਕੋਈ ਬੰਦੇ ਆਉਣ, ਸਾਨੂੰ ਆ ਕੇ ਕਹਿਣਾ ਜੀ ਅੱਗੇ ਵਾਂਗੂ ਪੂਰਾ ਜ਼ੋਰ ਲਾ ਕੇ ਤਨੋਂ ਮਨੋਂ ਚੱਲੀਏ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਇਹੀ ਅਪੀਲ ਕਰਦੇ ਆ ਵੀ ਜਿਹੜੀ ਆਪਣੀ ਖਾਨਦਾਨੀ ਪਾਰਟੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਹੈ, ਵੀ ਕਿਰਪਾ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਓ, ਕਿਉਂ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ। ਖੇਤਰੀ ਪਾਰਟੀ ਪੰਜਾਬ ਵਾਸਤੇ ਬਹੁਤ ਜ਼ਰੂਰੀ ਹੈ। ਇਸ ਕਰਕੇ ਬੇਨਤੀ ਕਰਦਾ ਮੈਂ ਸਾਰੇ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਭੈਣਾਂ ਬੀਬੀਆਂ ਨੂੰ, ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ ਕਰਦੇ ਹਾਂ ਕਿ ਅਕਾਲੀ ਦਲ ਨੂੰ ਜਿਤਾਓ, ਵੱਧ ਤੋਂ ਵੱਧ ਇਹਨਾਂ ਨੂੰ ਕਾਮਯਾਬ ਕਰੋ।
ਜਵੰਦਾ ਸਾਹਿਬ, ਕੀ ਕਹੋਗੇ ਤੁਸੀਂ, ਪਿੰਡਾਂ ਵਿੱਚ ਜਾ ਰਹੇ ਹੋ, ਨੌਜਵਾਨਾਂ ਨੂੰ ਕੀ ਕਹੋਗੇ?
ਲੋਕਾਂ 'ਚ ਬਹੁਤ ਉਤਸ਼ਾਹ, ਪਹਿਲਾਂ ਵਾਲਾ ਮਾਹੌਲ ਚਲੋ ਠੀਕ ਆ, ਅਕਾਲੀ ਦਲ ਪਾਰਟੀ ਤੋਂ ਅਸੀਂ ਮੰਨਦੇ ਹਾਂ ਗਲਤੀਆਂ ਹੋਈਆਂ ਵੀ ਨੇ, ਹੁੰਦੀਆਂ ਵੀ ਨੇ, ਹਰ ਇੱਕ ਬੰਦੇ ਤੋਂ ਹੁੰਦੀਆਂ ਨੇ, ਪਰ ਹੁਣ ਲੋਕਾਂ ਨੇ ਸਾਨੂੰ ਬਹੁਤ ਹੁੰਗਾਰਾ ਦੇ ਰਹੇ ਨੇ। ਅਸੀਂ ਇਕਬਾਲ ਝੂੰਦਾਂ ਜੀ ਨੂੰ ਬਹੁਤ ਮਾਰਜਨ ਨਾਲ ਜਿਤਾ ਕੇ ਤੋਰਾਂਗੇ।
ਜਿਹੜੇ ਬਾਹਰੋਂ ਉਮੀਦਵਾਰ ਆਏ ਨੇ ਵੋਟਾਂ ਦੇ ਦੌਰਾਨ, ਉਹ ਕਿਵੇਂ ਲੱਗ ਰਿਹਾ?
ਦੇਖੋ ਬਾਈ ਜੀ, ਬਾਹਰੋਂ ਆਏ ਨੇ, ਹੁਣ ਵੋਟਰ ਆਪਾਂ ਤੋਂ ਵੱਧ ਸਿਆਣਾ, ਠੀਕ ਹੈ, ਕੋਈ ਇਹਨਾਂ ਬਾਰੇ ਆਪਾਂ ਨੂੰ ਵਾਧੂ ਘਾਟੂ ਗੱਲ ਕਰਨ ਦੀ ਲੋੜ ਨਹੀਂ। ਸਾਡੇ ਕੋਲ ਇੱਕੇ ਮੁੱਦਾ, ਵਿਕਾਸ ਦਾ ਮੁੱਦਾ। ਅਸੀਂ ਜਿੰਦ ਜਾਨ ਲਾ ਕੇ ਵਿਕਾਸ ਕਰਿਆ। ਤੁਸੀਂ ਯੂਪੀ ਚਲੇ ਜਾਓ, ਐਮਪੀ ਚਲੀ ਜਾਓ, ਹਰੇਕ ਥਾਂ ਸਰਕਾਰਾਂ ਬਣਦੀਆਂ ਆਈਆਂ ਨੇ। ਜਿੰਨਾ ਵਿਕਾਸ ਬਾਦਲ ਸਾਹਿਬ ਦੇ ਵੇਲੇ ਹੋਇਆ, ਪੰਜਾਬ 'ਚ ਹੋਇਆ, ਲੋਕਾਂ ਨੂੰ ਆਪਣੇ ਆਪ ਹੀ ਪਤਾ ਲੱਗਦਾ ਇਹ ਗੱਲ ਦਾ। ਤਾਂ ਕਰਕੇ ਲੋਕ ਹੁਣ ਦੁਬਾਰਾ ਉਤਸ਼ਾਹ ਹੋ ਰਹੇ ਨੇ ਅਕਾਲੀ ਦਲ ਨੂੰ ਵੋਟ ਪਾਉਣ ਲਈ।
ਬੀਬੀ ਜੀ, ਕੀ ਕਹੋਗੇ, ਚੋਣ ਪ੍ਰਚਾਰ ਦੌਰਾਨ ਕਿਵੇਂ ਲੱਗ ਰਿਹਾ?
ਅਸੀਂ ਚੋਣ ਪ੍ਰਚਾਰ ਬਹੁਤ ਵਧੀਆ ਚੱਲ ਰਿਹਾ ਜੀ ਸਾਡਾ, ਬਹੁਤ ਵਧੀਆ। ਪਿੰਡਾਂ ਦੇ ਵਿੱਚ ਵੀ, ਵਾਰਡਾਂ ਦੇ ਵਿੱਚ ਜਾਂਦੇ ਹਾਂ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਸਾਨੂੰ। ਅਗਲਾ ਕਹਿੰਦਾ ਦੇਖੋ, ਦੂਜੀਆਂ ਪਾਰਟੀਆਂ ਨੇ ਤਾਂ ਤੁਹਾਨੂੰ ਪਤਾ ਹੀ ਹੈ, ਮੌਕੇ ਦੀਆਂ ਸਰਕਾਰਾਂ ਨੇ, ਇੱਕ ਤਾਂ ਨਸ਼ਾ ਬਾਹਲਾ ਵੱਧ ਗਿਆ, ਇੱਕ ਜਿਹੜੀ ਡਿਪੂਆਂ ਦੀ ਕਣਕ ਸੀ ਉਹ ਵੀ ਕੱਟੀ ਗਈ, ਨੀਲੇ ਕਾਰਡ, 5 ਕਿਲੋ ਆਟੇ ਨਾਲ ਪਰਿਵਾਰਾਂ ਦੇ ਗੁਜ਼ਾਰੇ ਨਹੀਂ ਹੁੰਦੇ। ਫਿਰ ਇੱਕ ਅਕਾਲੀ ਦਲ ਨੂੰ ਤਾਂ ਘਰ ਘਰ ਲੋਕ ਉਡੀਕਦੇ ਨੇ ਵੀ ਅਕਾਲੀ ਦਲ ਆਵੇ ਵਾਪਸ, ਸਰਕਾਰ ਬਣੇ ਤੇ ਐਮਪੀ ਬਣਾ ਕੇ ਅਸੀਂ ਆਪਾਂ ਨੂੰ ਸਰਦਾਰ ਕੈਂਡੀਡੇਟ ਝੂੰਦਾਂ ਸਾਹਿਬ ਦਿੱਤੇ ਨੇ। ਅਸੀਂ ਇਹਨਾਂ ਨੂੰ ਬਹੁਤ ਵੱਡੀ ਲੀਡ ਤੇ ਜਿਤਾ ਕੇ, ਜਿੱਤ ਪ੍ਰਾਪਤ ਕਰਕੇ ਇਹਨਾਂ ਦੀ ਅਸੀਂ ਸੁਖਬੀਰ ਬਾਦਲ ਜੀ ਦੀ ਝੋਲੀ 'ਚ ਸੀਟ ਪਾਵਾਂਗੇ। 13 ਦੇ 13 ਸੀਟਾਂ ਜਿੱਤਾਂਗੇ ਜੀ ਅਸੀਂ।